ਦੇਖੋ, ਅੱਜ ਤੁਹਾਨੂੰ ਆਪਾਂ ਦਿਖਾਉਣੇ ਆ ਕਤੂਰੇ ਛੋਟੇ ਛੋਟੇ। ਹਾਂ ਹਾਂ ਦੇਖੋ, ਇਹਨਾਂ ਨੇ ਵੀ ਆਪਣਾ ਰਹਿਣ ਦਾ ਬਣਾਇਆ ਹੋਇਆ ਆ। ਦੇਖੋ, ਭੌਂਕਣਾ ਆ, ਭੌਂਕ ਲਾ ਤੇ ਕਬੂੰ। ਇੱਕ ਹੋਰ ਆ ਗਿਆ। ਇਹ ਜਿਹੜੇ ਕਤੂਰੇ ਆ, ਇਹ ਰਹਿੰਦੇ ਆ ਪਰਾਲੀ 'ਚ। ਇੱਥੇ ਇੱਥੇ ਬਹਿ ਜਾਂਦੇ ਆ ਆਪਣੀ ਮਾਂ ਦੇ ਨਾਲ। ਹਾਏ, ਅੱਛਾ ਅੱਛਾ, ਡਰਦਾ ਆਜਾ। ਆਉਂਦੇ ਹੀ ਨਹੀਂ ਹੈਗੇ, ਬੜੇ ਡਰਦੇ ਆ। ਹਾਂ ਦੇਖ, ਹਾਂ ਦੇਖ, ਤਾਂ ਦੀ ਮਾਂ ਆ ਗਈ। ਹਾਏ, ਕਿੱਥੇ ਗਈ ਤੂੰ? ਹਾਂ ਦੇ, ਆ ਗਈ ਇਹਨਾਂ ਦੀ ਮਾਂ। ਮਤਲਬ ਇਹ ਦੋ ਕੁੱਤਿਆਂ ਦੇ ਬੱਚੇ ਆ, ਸੱਤ ਆ ਫਿਲਹਾਲ ਇੱਥੇ ਆਪਣੇ ਕੋਲ। I think ਚਾਰ ਹੀ ਆ, ਚਾਰ। ਇੱਕ ਤਾਂ ਦਿਸਦਾ ਪਿਆ ਆ, ਦੂਜਾ ਉਹ ਲੁੱਕ ਕੇ ਬੈਠਾ ਆ, ਬਾਕੀ ਪਤਾ ਨਹੀਂ ਕਿੱਥੇ ਘੁੰਮਦੇ ਆ। ਦੇਖੋ, ਹਾਂ ਦੇਖੋ। ਚਲੋ, ਹੁਣ ਇਹ ਜਾ ਬੈਠੇ ਆਪਣੀ ਜਗ੍ਹਾ ਤੇ। ਆ ਹੈਗਾ ਇਹਨਾਂ ਦਾ ਘਰ। ਘਰ ਵਾਲੇ ਵੀ ਬਹੁਤ ਚੰਗੇ ਆ ਜਿਨ੍ਹਾਂ ਨੇ ਇਹਨਾਂ ਨੂੰ ਰਿਹਾਇਸ਼ ਦਿੱਤੀ ਆ, ਕਿਉਂਕਿ ਜ਼ਿਆਦਾਤਰ ਤਾਂ ਲੋਕੀ ਬਾਹਰ ਹੀ ਕੱਢ ਦਿੰਦੇ ਹੁੰਦੇ ਕਿਉਂਕਿ ਕੁੱਤੇ ਗੰਦ ਬਹੁਤ ਪਾਉਂਦੇ ਆ। ਬਟ ਫਿਰ ਵੀ ਬਹੁਤ ਵਧੀਆ ਜਿਹੜੇ ਇਹਨਾਂ ਨੇ ਇਹਨਾਂ ਨੂੰ ਬਿਠਾਇਆ ਹੋਇਆ ਇੱਥੇ, ਫਿਰ ਵੀ ਕੁਝ ਕਹਿੰਦੇ ਨਹੀਂ ਹੈਗੇ। ਲੈ, ਵੜ ਗਿਆ ਬਾਲਟੀ 'ਚ। ਹਾਂ ਦੇ ਦੇਖੋ, ਕਿੰਨੇ ਪਿਆਰੇ ਪਿਆਰੇ ਆ ਕਤੂਰੇ। Bye bye, Tata.